ਸੱਜਣ ਇੱਕ ਵਾਰੀ ਜਾਨਵਰ ਲੈ ਕੇ ਦੂਰੀ ਦੂਰੀ ਵਾਰੀ ਆਏ ਆ। ਲੈ ਵੇਖੋ ਧਰਤੀ 'ਚ ਮੋਰੀ ਕੱਢਣ ਚਵਾਈ। ਪਸਮੀ ਨਹੀਂ ਅਜੇ ਮੈਂਹ, ਹਨਾ?
ਘੱਟ ਪਸਮੀ ਇਹ ਥੋੜੀ।
ਹੋਰ
ਚੁਆਈ ਦੀ ਤਾਂ ਬਹੁਤ ਵਧੀਆ ਮੈਂਹ।
ਚੋਣ ਹੀ ਵੇਖਣਾ ਆਪਾਂ, ਬਸ ਠੀਕ ਆ, ਓਕੇ। ਨਾੜਗੰਢ ਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਕੱਬਰ ਵੱਛਾ। ਕੱਬਰ ਵੱਛੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਦੋ ਜਾਨਵਰ ਬਾਈ ਦੇ ਕੋਲੇ ਵਿਕਾਊ ਆ ਮਿੱਤਰੋ, ਇੱਕ ਵੈੜ, ਇੱਕ ਮੱਝ। ਮਨਪ੍ਰੀਤ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ। ਤਸਵੀਰਾਂ ਦੇ ਵਿੱਚ ਜਿਹੜਾ ਲੱਗਦਾ ਸੋਹਣਾ, ਉਹਦੇ ਤੋਂ ਹਮੇਸ਼ਾ ਚੜ੍ਹਤ ਚੜ੍ਹਾਈ ਦੀ, ਜਿਹੜਾ ਬੰਦਾ ਕਰਦਾ ਮਿਹਨਤ ਮਿੱਤਰੋ, ਉਹਦੇ ਤੋਂ ਹੀ ਤੁਹਾਨੂੰ ਮੱਝ ਦਵਾਈ ਦੀ। ਆਜੋ ਫਿਰ ਕਰਦੇ ਆਪਾਂ ਇੱਕ ਮਿਹਨਤੀ ਵੀਰੇ ਦੇ ਨਾਲ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਮਨਪ੍ਰੀਤ, ਕਿਵੇਂ ਆ?
ਵਧੀਆ ਜੀ।
ਪਰਿਵਾਰ ਕਿਵੇਂ ਆ?
ਵਧੀਆ ਜੀ, ਠੀਕ ਠਾਕ।
ਚਲੋ ਸ਼ੁਕਰ ਆ। ਅੱਛਾ ਵੀ ਗੱਲ ਇਹ ਆ ਸੱਜਣਾ ਵੀ ਤੇਰੇ ਕੋਲ ਦੱਸ ਪਈ ਦੋ ਜਾਨਵਰਾਂ ਦੇ।
ਹਾਂਜੀ।
ਅੱਛਾ, ਕਿਹੜੇ ਕਿਹੜੇ ਆ ਮੈਨੂੰ ਦੱਸ ਯਾਰ।
ਇੱਕ ਤਾਂ ਜੀ ਆ ਮੈਂਹ ਆ।
ਹਾਂ।
ਤੇ ਇੱਕ ਪਰਲੀ ਗਾਂ ਜੀ।
ਇੱਕ ਪਰਲੀ ਗਾਂ।
ਹਾਂਜੀ।
ਅੱਛਾ, ਮੈਂਹ ਕਿੰਨੇ ਦਿਨਾਂ ਦੀ ਸੂਈ ਆ ਯਾਰ?
ਮੈਂਹ ਨੂੰ ਸੂਈ ਨੂੰ 10 ਦਿਨ ਹੋ ਗਏ ਜੀ।
ਮਗਰ ਕੱਟਾ ਕਿ ਕੱਟੀ?
ਕੱਟੀ ਹੈ ਜੀ ਮਗਰ।
ਮਗਰ ਆਂਦੇ ਕੱਟੀ।
ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਹੈ ਮਨਪ੍ਰੀਤ ਬਾਈ?
9-10 ਕਿਲੋ ਦੁੱਧ ਹੋਊਗਾ ਜੀ।
9-10 ਕਿਲੋ ਦੁੱਧ ਖੁੱਲਾ ਡੁੱਲਾ ਹੈਗਾ।
ਖੁੱਲਾ।
ਚੋਣ ਵਾਲਾ ਹਨਾ?
ਚੋਣ ਵਾਲਾ।
ਹੈ ਵੀ ਨਵਾਂ ਅੰਗ, ਝੋਟੀ ਅੰਗੀ ਆ।
ਹਾਂਜੀ।
ਠੀਕ ਆ।
ਦੂਜਾ ਸੂਆ ਹੀ ਹੈ ਜੀ।
ਠੀਕ ਆ ਮਨਪ੍ਰੀਤ ਬਾਈ, ਬੱਚਾ ਲਾਈਏ ਇਹਨੂੰ ਪਹਿਲਾਂ, ਫੇਰ ਤੋਰੀਏ?
ਲਾ ਦਿੰਨੇ ਆ ਜੀ।
ਲਾ ਬੱਚਾ, ਫੇਰ ਹੀ ਤੋਰ ਕੱਟੀ ਛੱਡ ਇਹਦੇ ਥੱਲੇ ਤੇ ਕਰਾਈਏ ਇਹਦੀ ਚਵਾਈ ਦੀ ਬੱਲੇ ਬੱਲੇ।
ਦਿੰਨੇ ਧਾਰਾਂ ਜੀ।
ਲੈ ਵੀ ਭਾਅ ਤੁਹਾਨੂੰ ਦੱਸਿਆ ਨਾ ਜਦੋਂ ਮੈਂਹ ਦਾ, ਤੇ ਤੁਸੀਂ ਚੜ੍ਹਾ ਲਓ ਚੜ੍ਹਾ ਲਓ ਵਾਲਾ ਕਰ ਦੇਣਾ ਕੰਮ ਅੱਜ। ਜਾਇਜ਼, ਬਿਲਕੁਲ ਜਾਇਜ਼ ਕੀਮਤ ਦੀ ਮੈਂਹ ਤੁਹਾਨੂੰ ਵਿਖਾਉਣੀ ਆ। ਆ ਜਾਓ ਕਰਾਂ ਜੀ। ਨਾ ਪੁੱਤ, ਇਹ ਮਨਪ੍ਰੀਤ ਆ ਜਿਹਦੇ ਕੋਲੇ ਹੋਣਾ ਹੀ ਇੱਥੇ ਤਾਂ ਤੈਨੂੰ ਰਾਤ ਨੂੰ ਵੀ 8 ਵਜੇ ਧਾਰਾਂ ਮਰਾਉਣੀਆਂ ਪੈਣੀਆਂ ਕਰਨੀ ਹਨਾ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਧਾਰਾਂ ਵਿਖਾ ਦਈਏ ਪਸਮਈ ਆ ਮੈਂਹ। ਲੈ ਬਾਈ, ਮਾਰੀ ਕਰੇ ਛਿੱਟਾ ਤੇ ਹੁਣ ਧਾਰਾਂ ਦੇ ਮਾਰ। ਲੈ ਵੇਖੋ ਕਰਾਂ ਦੀ ਬਾਈ, ਇਹ ਆ ਮਨਪ੍ਰੀਤ, ਕੱਬਰ ਵੱਛਾ ਪਿੰਡ ਆ ਗੱਭਰੂ ਦਾ। ਕਹਿੰਦੇ ਮਿੱਤਰੋ ਮੁੱਛਾਂ ਕੁੰਡੀਆਂ ਰੱਖੀਆਂ, ਵਾਲ ਬੜੇ ਕਟਾਏ ਆ। ਇਹਦੇ ਕੋਲ ਵੀ ਜਿਹੜੇ ਸੱਜਣ ਇੱਕ ਵਾਰੀ ਜਾਨਵਰ ਲੈ ਕੇ ਦੂਰੀ ਦੂਰੀ ਵਾਰੀ ਆਏ ਆ। ਲੈ ਵੇਖੋ ਧਰਤੀ 'ਚ ਮੋਰੀ ਕੱਢਣ ਚਵਾਈ। ਪਸਮੀ ਨਹੀਂ ਅਜੇ ਮੈਂਹ, ਹਨਾ?
ਘੱਟ ਪਸਮੀ ਇਹ ਥੋੜੀ।
ਹੋਰ
ਚੁਆਈ ਦੀ ਤਾਂ ਬਹੁਤ ਵਧੀਆ ਮੈਂਹ।
ਚੋਣ ਹੀ ਵੇਖਣਾ ਆਪਾਂ, ਬਸ ਠੀਕ ਆ, ਓਕੇ। ਨਾੜਗੰਢ ਭੂਰ ਛੱਟਾ ਦੀ ਤੇਰੀ ਗਰੰਟੀ ਆ, ਇਹ ਨਾ ਹੋਵੇ ਆਏ ਤੋਂ ਥਣ ਨਿਕਲੀ ਜਾਵੇ ਘੱਟ ਬਾਈ, ਮੇਰੀ ਗਰੰਟੀ ਹੋਇਆ ਕਰੂਗੀ ਭਾਈ ਹੁਣ। ਹਾਂ, ਵਾਕਈ ਚੋਣ ਬਹੁਤ ਚੰਗਾ ਯਾਰ, ਹਨਾ?
ਮੈਂ ਹੁਣ
ਐ ਪਾਸ ਕਰਨੀ ਚਾਹੀਦੀ ਆ ਬਈ ਮੰਡੀ ਵਿੱਚ ਵੀ। ਐ ਵੇਖਦੇ ਪ੍ਰੈਸ਼ਰ ਉਹ, ਜਦੋਂ ਉਹਨਾਂ ਨੂੰ ਤਲੀ ਤੇ ਧਾਰ ਮਾਰੇ ਤੋਂ ਪਤਾ ਲੱਗ ਜਾਂਦਾ ਵੀ ਮੈਂਹ ਕਿੰਨੇ ਪਾਣੀ 'ਚ ਆ, ਹਨਾ? ਐਵੇਂ ਥੋੜਾ ਮੰਡੀਆਂ ਦੇ ਵਿੱਚੋਂ 20-20 ਮਹੀਆਂ ਲੈ ਲੈਂਦੇ ਅਗਲੇ। ਲਿਆ ਵੀ ਤੋਰ ਇਹਨੂੰ, ਕੱਢ ਬਾਹਰ ਕੇ।
ਪਸਮੀ ਨਹੀਂ ਮੂਰੀ।
ਇਹ ਬਾਈ ਪਾਸ ਕਰਨ ਦਾ ਵੀ ਤਰੀਕਾ ਹੁੰਦਾ ਅੱਡੋ ਅੱਡੀ।
ਮੈਂ ਜਮਾ ਮੈਂਹ ਭਰਾ ਤੀ ਉੱਥੇ। ਪਸਮੀ ਨਹੀਂ ਮੈਂਹ।
ਮੈਂਹ ਪਸਮੀ ਨਹੀਂ ਹਜੇ, ਹਾਂ। ਵੇਖੋ ਕਹਿ ਦੀ। ਅੱਛਾ ਮਨਪ੍ਰੀਤ, ਲਿਆ ਉਰੇ ਫੜਾ ਰੱਸਾ ਮੈਨੂੰ, ਫੜਾ।
ਚੱਲ ਲਿਆ ਫੜਾ ਮਨਪ੍ਰੀਤ, ਉਹ ਗੇੜੇ ਜਿਹੇ ਨਾ ਕਢਾ, ਉਰੇ ਲਿਆ। ਕਿੰਨੇ ਦੀ ਦੇਣੀ ਹੈ?
ਲਿਆ।
ਫੜਾ ਰਸ।
ਲਓ ਜੀ, ਮੁੱਲ ਤਾਂ 95,000 ਰੁਪਈਆ ਜੀ ਇਹਦਾ।
ਕਿੰਨੇ ਦੀ? ਯਾਰ ਮੁੱਲ ਨਾ ਕਮਲ ਨਾ ਮਾਰ ਯਾਰ, ਦੇਣੀ ਕਿੰਨੇ ਦੀ ਦੱਸ ਮੈਨੂੰ।
ਜਿੰਨੇ ਦੀ ਚੰਗੀ ਲੱਗਦੀ ਤੁਹਾਨੂੰ ਲੈ ਜਾਓ ਜੀ।
80 ਦੀ ਦੇ ਦਾਂ?
ਨਾ ਜੀ ਨਾ, 80 ਦੀ ਕੌਣ ਮੈਂ ਦਿੰਦਾ।
ਹੈਂ? ਕਿੰਨੇ ਦੀ ਫਿਰ? ਹਾਂ ਨਾ ਦੱਸ, ਜਮਾਂ ਨੇੜੇ ਜੇ ਗੱਲ ਕਰਦੇ ਮਨਪ੍ਰੀਤ ਐ।
ਨੇੜੇ ਜੇ ਮਾਨਤਾਨ ਕਰ ਦਿਆਂਗੇ ਮੌਕੇ ਤੇ ਜੀ ਪੂਰਾ।
ਨਹੀਂ ਨਹੀਂ ਵੀਰਾ ਨਹੀਂ ਮੇਰਾ, ਇਹ ਟਿਕਾਣੇ ਤੀਰ ਲਾ ਦੇ। ਮੇਰੇ ਵਾਲੀਆਂ ਵੀਡੀਓ ਤੇ ਮਾਨਤਾਨ ਭਾਵੇਂ ਨਾ ਕਰਿਆ ਕਰੋ, ਬਸ ਗੱਲ ਖਤਮ, ਆਪਣਾ ਸੌਦਾ ਤੈਅ ਹੋਏ ਹੁੰਦੇ ਆ।
ਬਸ 90,000 ਦੀ ਮੈਂ ਦੇ ਦਿਆਂਗੇ ਜੀ।
ਦਾ ਬਸ ਹੁਣ ਦਾ ਬੋਲੀ 85 ਦੀ ਮੈਂ ਵੇਚਤੀ ਤੇਰੀ, ਪਕਾਈ ਮੈਂ ਨਹੀਂ ਕੀਤੀ ਤਾਂ ਬਸ ਹੁਣ ਇਹਦੇ ਬਾਅਦ 86 ਵੀ ਨਹੀਂ ਦੇਣਾ, ਬਸ ਗੱਲ ਖਤਮ।
ਨਹੀਂ ਜੀ ਨਹੀਂ
ਲੈ ਜਾਣ ਦੇ। ਲੈ ਜੀ ਮਿੱਤਰੋ, 9-10 ਕਿਲੋ ਦੁੱਧ 10 ਕਿਲੋ ਦੇਈ ਜਾਊਗੀ ਬਈ।
ਹੁਣ ਵੇ
ਅੱਜ ਭਾਅ ਜਿਹੜਾ 85 ਵਾਲਾ ਨਹੀਂ ਮਿਲਦਾ, ਸਿੱਧੀ ਗੱਲ ਆ ਬਾਈ, ਛੇਤੀ ਨਹੀਂ ਮੱਥੇ ਲੱਗਦਾ। ਠੀਕ ਹੈ ਮਨਪ੍ਰੀਤ, ਖੁਸ਼?
ਨਹੀਂ ਬਾਈ, 90,000 ਦੀ ਮੈਂ ਹੋਊਗੀ,
85 ਦੀ, 85 ਦੀ, 85 ਦੀ, 86 ਦੀ ਵੀ ਨਹੀਂ, 85 ਯਾਰ, 85,999 ਨਾ ਨਾ ਵੀਰੇ, 85,999 ਦੀ ਵੀ ਨਹੀਂ, 85 ਨਹੀਂ, ਐ ਨਾ ਕਰ ਮੇਰਾ ਵੀ ਬਾ ਨਾ, ਹੁਣ ਗੱਲ ਖਤਮ ਆ।
90,000 ਰੁਪਏ ਦੀ ਬਾਈ ਮੈਂ ਹੋਊਗੀ। ਠੀਕ ਆ, ਲੋਕਾਂ ਵਾਲੀ ਆਪਾਂ ਗੱਲ ਨਹੀਂ ਕੀਤੀ, ਲੱਖ ਮੰਗਿਆ ਇੱਕ ਦਸ ਮੰਗੀ ਜਾਈਏ। ਠੀਕ ਆ, 90,000 ਰੁਪਏ ਦੀ ਮੈਂ ਹੋਊਗੀ। ਠੀਕ ਆ, ਹਾਂ
ਵੈੜ ਬਾਰੇ ਦੱਸ ਤੂੰ ਯਾਰ, ਹੋ ਜੂਗਾ, ਇਹਦਾ ਤਾਂ ਨਿਬੜ ਗਿਆ ਕੰਮ।
ਵੈੜ ਜੀ ਦੂਜਾ ਸੂਆ।
ਦੂਜਾ ਸੂਆ ਹੈ, ਕਿੰਨੇ ਦਿਨ ਲੈਂਦੀ ਹੈ ਵੀਰੇ?
ਹਾਂਜੀ, 5 ਤੋਂ 7 ਦਿਨ ਲੈ ਜੂਗੀ ਜੀ ਅਜੇ।
ਠੀਕ ਆ ਮਨਪ੍ਰੀਤ ਬਾਈ। ਮਨਪ੍ਰੀਤ ਦੁੱਧ ਕਿੰਨਾ ਦੇ ਦੂਗੀ ਤੇਰੇ ਤਜਰਬੇ ਮੁਤਾਬਕ?
ਮੇਰੇ ਤਜਰਬੇ ਨਾਲ 25 ਕਿਲੋ ਦੁੱਧ ਮੌਜ ਨਾਲ ਦੇ ਦੂਗੀ।
ਦੇ ਸ਼ੌਕੀਨੀ ਬਹੁਤ ਇਹਨੇ ਵੈੜ ਨੇ ਹੈ।
22-23 ਕਿਲੋ ਪਹਿਲਾਂ ਨੇ ਦਿੱਤਾ ਜੀ, ਮੇਰੇ ਪਿੰਡ ਦੀ ਵੈੜ ਆ ਇਹ।
ਅੱਛਾ ਯਾਰ, ਪਲੀ ਪੁਲੀ ਬਹੁਤ ਆ ਹਨਾ।
ਹਾਂਜੀ, ਪਲੀ ਪੁਲੀ ਬਹੁਤ ਹੈ ਜੀ। ਹਾਂਜੀ,
ਅੱਛਾ ਮਨਪ੍ਰੀਤ ਵੀਰੇ, ਕੀ ਰੇਟ ਰਹੂਗਾ ਇਹਦਾ ਵੀਰੇ?
ਉਹਦਾ ਮੁੱਲ 85,000 ਰੁਪਈਆ ਜੀ।
ਉਹ ਲਿਆ ਰੱਸਾ ਖੋਲ ਕੇ 85,000 ਕਰਦਾ ਖਾਂ, ਲੱਖ ਨਾ ਦਵਾ ਦਿਆਂ ਮੈਂ। ਹਾਂ, ਅਸੀਂ ਭੁੱਖੇ ਮਰਨਾ ਤੈਨੂੰ।
ਆਪਾਂ ਮੁੱਲ ਕਰਦੇ ਨੇ ਜਾਇਜ਼ ਜਮਾਂ
ਨਹੀਂ ਮੈਂ ਕਿਹੜਾ ਫਿਰ ਤੇਰਾ ਬਾਲਾ ਘਟਾਇਆ, 10 ਹੀ ਮੱਝ ਤੋਂ ਘਟਾਇਆ, 5-4 ਹੀ ਤੇ ਬਾਲਾ ਨਹੀਂ ਵੱਟਾ ਲਾਉਣਾ ਤੂੰ। ਮੈਂ ਤੋਰ ਕੇ ਵਿਖਾ ਇੱਕ ਲੈ, ਭਲਵਾਨਾਂ ਵਰਗੀ ਆ ਨਾ, ਐ ਤੁਰਦੀ ਆ ਮੱਲਾਂ ਵਾਂਗੂ ਹਨਾ ਬਾਈ। ਹਜੇ ਦਿਨ ਮਨਪ੍ਰੀਤ ਹੈ ਹੋਰ ਇੱਕ ਅੱਧਾ ਕੱਢ ਕੇ ਨੇ ਸਿਰਾ ਲਾ ਦੇਣਾ ਹਨਾ।
ਬਾਈ ਜੀ। 5 ਤਰੀਕ ਨੂੰ ਇਹਦੇ ਆਪਦੇ ਦਿਨ ਪੂਰੇ ਆ ਜੀ।
ਇਹਦੇ ਆਪਦੇ ਹੈ।
ਹਾਂ,
ਲਿਆ ਉਰੇ ਮੇਰੇ ਕੋਲ, ਇੱਥੋਂ ਮੋੜ ਕੇ ਲਿਆ ਆ ਬੇਰੀ ਕੋਲੇ, ਬੇਰੀ ਦੇ ਮਿੱਠੇ ਬੇਰ ਖਾ ਲਿਓ ਤੇ ਨਾਲੇ ਆ ਕੇ ਗਾਂ ਟੈਂਪੂ ਬੇਰ ਦੇ ਦੀ ਕਿਲੋ 2 ਕਿਲੋ ਤੋੜ ਕੇ ਮੇਰੇ ਯਾਰਾਂ ਤੇਰੇ।
ਜਿੰਨੇ ਮਰਜ਼ੀ ਤੋੜ ਕੇ ਖਾਈ ਜਾਓ।
ਹਾਂ ਫਿਰ ਹੀ ਦੇਣੇ ਆ ਨਾ, ਬਾਅਦ ਕਿਵੇਂ 40 ਰੁਪਏ ਕਿਲੋ।
ਲਓ ਜੀ,
ਇਹ ਦੱਸੀ ਕਿੰਨੇ ਦੀ?
ਬਸ ਮਾਨਤਾਨ ਕਰ ਦਿਆਂਗੇ ਇਹਦੇ ਵਿੱਚੋਂ।
ਕਿੰਨੇ ਚੋਂ? ਕਿੰਨੇ ਚੋਂ ਮਾਂ?
ਠੀਕ ਆ, 85 ਚੋਂ।
85 ਚੋਂ। ਐ ਨਾ ਕਰ, ਵੈਟ ਤੇਰੀ ਕਰਦੀ ਆ 80 80, ਮੈਂ ਤੈਨੂੰ ਪੈ 50 ਬਸ ਛੋੜ ਕਰ ਦੇਗਾ ਖੁੱਲੀ?
ਚੱਲ 80,000 ਦੀ ਵੇਚ ਦਿਆਂਗੇ ਯਾਰ, ਤੂੰ ਕਹਿੰਦਾ ਤਾਂ। ਬਸ ਛੋੜ ਕਰ ਦਿਆਂ ਖੁਸ਼ ਹੋ ਕੇ।
ਕਿੰਨੀ ਕਰ ਦੇਗਾ?
ਹਾਂ, 500 ਰੁਪਿਆ ਕਰ ਦਿਆਂਗੇ ਛੋੜ 80 ਚੋਂ।
2000 ਕਰ, 2000 ਕਰ ਦੇ। ਐ ਨਾ ਕਰ, ਮੈਂ 1000 ਨਹੀਂ ਕਹਿਣਾ ਯਾਰ, 2000 ਤਾਂ ਛੋੜ ਦੇ।
ਚੱਲ ਦੋ ਛੱਡ ਦਿਆਂਗੇ ਫਿਰ।
ਬਸ ਠੀਕ ਆ, ਜਾਣ ਦੇ। ਫੜੀ ਫੜੀ, ਰਿੰਗ ਵੱਜੀ ਜਾਂਦੀ ਆ। ਚੱਲ ਲੈ ਠੀਕ ਆ ਬਾਈ, ਲੈ ਜਾ। ਇੱਕ ਵਾਰੀ ਹੋਰ ਇਹਨੂੰ ਗੇੜਾ ਕਢਾ ਲੰਮਾ ਜਿਹਾ। ਵੇਖ ਬਾਈ ਤੁਰਦੀ ਵੇਖੋ ਕਰਾਂ ਦੀ ਹਨਾ, ਪੂਰਾ ਸ਼ੋਰ ਆ ਵੈੜ ਦੀ ਤੋਰ ਦੇ ਵਿੱਚ। ਹਾਂ ਆ ਵੇਖ, ਲੈ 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 ਵੇਖ।
ਠਿੱਕ ਤੀੜੇ।
ਨਹੀਂ ਠੀਕ ਆ ਮਨਪ੍ਰੀਤ ਬਾਈ ਯਾਰ, ਸਵਾਦ ਆ, ਆਨੰਦ ਆ, ਮਜ਼ਾ ਵਾ। ਓਕੇ ਦੀ ਰਿਪੋਰਟ ਆ, ਹਰ ਪਾਸੇ ਤੋਂ ਹੀ ਵੈੜ ਟਿਕਾਣੇ ਆ ਬਾਈ।
ਹਨਾ ਮਨਪ੍ਰੀਤ? ਹੈ ਦੱਸ ਹੁਣ ਮੈਨੂੰ ਵੀ ਜੇ ਕੋਈ ਆਖੇ ਵੀ ਇੱਕ ਗਵਾਂਢੀਆਂ ਨੂੰ ਗਾਂ ਲੈ ਦਿਆਂਗੇ ਤੇ ਮੱਝ ਦੇ ਦੇ ਸਾਨੂੰ, ਫਿਰ ਵੀ ਕਰ ਲੇਂਗੇ ਨਾ?
ਫਿਰ ਵੀ ਕਰ ਲਾਂਗੇ ਜੀ।
ਠੀਕ ਆ, ਨੰਬਰ ਦੱਸੀ ਕਿੰਨਾ?
99682 47895।
ਇੱਕ ਵਾਰੀ ਨੰਬਰ ਹੋਰ ਬੋਲ ਦੇ।
99682 47895।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਮਿੱਤਰੋ ਤੁਸੀਂ ਗੱਲਬਾਤ।
ਹਾਂਜੀ।
ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਮਨਪ੍ਰੀਤ ਬਾਈ ਦਾ ਨਾਮ ਆ, ਮੋਟੂ ਮੋਟੂ ਕਹਿੰਦੇ ਆ।